ਤਾਂ ਇਸ ਆਰਟ ਨੂੰ ਕਿੰਨੇ ਕੁ ਸਾਲਾਂ ਤੋਂ ਤਿਆਰ ਕਰ ਰਹੇ ਹੋ ਤੁਸੀਂ?
ਸਰ, ਮੈਨੂੰ ਘੱਟੋ ਘੱਟ 3 ਸਾਲ ਹੋ ਗਏ ਹੋਣੇ ਨੇ ਇਸ ਵਿੱਚ। ਬਚਪਨ ਵਿੱਚ ਮੇਰੀ ਹੌਬੀ ਹੁੰਦੀ ਸੀ, ਮੈਨੂੰ ਪੇਂਟਿੰਗ ਔਰ ਡਰਾਇੰਗ ਬਹੁਤ ਪਸੰਦ ਸੀ। ਫਿਰ ਕਾਲਜ ਵਿੱਚ ਇੱਕ ਸਬਜੈਕਟ ਸੀਗਾ ਆਰਟ ਦਾ ਤੇ ਮੈਂ ਉੱਥੋਂ ਹੀ ਸਿੱਖਿਆ ਜੋ ਮੇਰੇ ਟੀਚਰਸ ਨੇ ਮੈਨੂੰ ਸਿਖਾਤਾ। ਪ੍ਰੋਫੈਸ਼ਨਲੀ ਮੈਂ ਕੁਝ ਇਹਦੇ ਵਿੱਚ ਨਹੀਂ ਕੀਤਾ। ਇਹ ਸਾਰੀ ਪੇਂਟਿੰਗਸ ਕੈਨਵਸ ਦੇ ਉੱਪਰ ਬਣਾਈਆਂ ਗਈਆਂ ਨੇ ਐਕਰੈਲਿਕ ਕਲਰਸ ਦੇ ਵਿੱਚ and even oil colours we use ਕੀਤੇ ਜਾਂਦੇ ਨੇ। ਔਰ ਇਹਦੇ ਵਿੱਚ ਕੁਝ ਪੇਂਟਿੰਗਸ ਐਬਸਟਰੈਕਟ ਨੇ, ਕੁਝ ਪੇਂਟਿੰਗਸ ਡਿਵੋਸ਼ਨਲ ਨੇ, Religious ਨੇ, ਕੋਈ ਬਰਡਸ ਦੀ ਪੇਂਟਿੰਗਸ ਹੈ, ਕੋਈ ਨੇਚਰ ਦੀ ਪੇਂਟਿੰਗ ਹੈ। ਮੈਨੂੰ ਲੱਗਦਾ ਹੈ ਕਿ ਇੱਕ ਇਨਸਾਨ ਦੇ ਅੰਦਰ ਬਹੁਤ ਕੁਝ ਹੁੰਦਾ, ਬਹੁਤ ਵਰਸਟਾਈਲ ਹੁੰਦਾ ਤੇ ਉਹਦੇ ਵਿੱਚ ਜਿੰਨੀਆਂ ਵੀ ਟੈਲੈਂਟਸ ਹੋਣ, ਸਕਿੱਲਸ ਹੋਣ, ਉਹਨੂੰ ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਸਮਾਂ ਦੇਣਾ ਚਾਹੀਦਾ ਲਾਈਫ 'ਚ। ਤਾਂ ਹੁਣ ਮੇਰਾ ਸੈਕਿੰਡ ਆ। ਜਿਸ ਤਰ੍ਹਾਂ ਦਾ ਕੋਈ ਇਨਸਾਨ ਹੁੰਦਾ, ਉਹ ਉਸੇ ਤਰੀਕੇ ਦੀ ਆਰਟ ਨੂੰ ਬਣਾਊਗਾ। ਮੈਂ ਜ਼ਿਆਦਾਤਰ Religious ਆਰਟ ਬਹੁਤ ਬਣਾਉਂਦੀ ਸੀ, ਬਟ ਕਿਉਂਕਿ ਲੋਕਾਂ ਦੀ ਸੋਚ, ਲਾਈਫ ਸਟਾਈਲ ਬਹੁਤ ਡਿਫਰੈਂਟ ਹੋ ਗਿਆ, ਉਹ ਐਬਸਟਰੈਕਟ ਚੀਜ਼ਾਂ ਪਸੰਦ ਕਰਦੇ ਆ, ਤਾਂ ਫਿਰ ਮੈਂ ਐਬਸਟਰੈਕਟ ਵੀ, ਉਹਦੇ ਵਿੱਚ ਵੀ ਆਪਣਾ ਇੰਟਰਸਟ ਬਣਾਇਆ ਕਿ ਐਬਸਟਰੈਕਟ ਇੰਪ੍ਰੈਸ਼ਨਸ ਕਿਵੇਂ ਮੈਂ ਕ੍ਰੀਏਟ ਕਰਕੇ ਲੋਕਾਂ ਦੇ ਅਕੋਰਡਿੰਗ, ਟੇਸਟ ਦੇ ਅਕੋਰਡਿੰਗ ਬਣਾ ਸਕਦੀ ਹਾਂ। ਆਪਣੀ ਜੋ ਵੀ ਤੁਹਾਡਾ ਸਕਿੱਲ ਹੈ, ਟੈਲੈਂਟ ਹੈ, ਉਹਨੂੰ ਕਦੇ ਨਾ ਛੱਡੋ, ਉਹਨੂੰ ਜ਼ਰੂਰ ਅੱਗੇ ਲੈ ਕੇ ਆਓ, ਚਾਹੇ ਛੋਟੇ ਲੈਵਲ 'ਤੇ ਹੀ ਕਰੋ, ਬਟ ਉਹਨੂੰ ਕਰੋ ਜ਼ਰੂਰ। ਉਹਨੂੰ ਕਿਸੇ ਤਰੀਕੇ ਲੋਕਾਂ ਨੂੰ ਸ਼ੋਕੇਸ ਕਰੋ, ਪ੍ਰਮੋਟ ਕਰੋ, ਸੋ that ਜੋ ਤੁਹਾਡੇ ਅੰਦਰ ਰੱਬ ਨੇ ਇੱਕ ਖੂਬੀ ਪੈਦਾ ਕਰਕੇ ਭੇਜੀ ਹੈ, ਉਹਨੂੰ ਤੁਸੀਂ ਐਕਸਪਲੋਰ ਜ਼ਰੂਰ ਕਰੋ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਇਸ ਵੇਲੇ ਅਸੀਂ ਇੰਟੈਕਸ ਐਕਸਪੋ ਦੇ ਵਿੱਚ ਮੌਜੂਦ ਹਾਂ ਲੁਧਿਆਣਾ ਵਿਖੇ, ਔਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਗਰ ਅਸੀਂ ਘਰ ਨੂੰ ਸਜਾਉਣਾ ਹੈ ਤਾਂ ਅਸੀਂ ਜ਼ਿਆਦਾਤਰ ਦੇਖਦੇ ਹਾਂ ਕਿ ਇੰਟੀਰੀਅਰ ਨੂੰ ਸਜਾਉਣ ਦੇ ਲਈ ਸਾਨੂੰ ਆਰਟ ਦੀ ਬਹੁਤ ਲੋੜ ਪੈਂਦੀ ਹੈ। ਤਾਂ ਬਹੁਤ ਸਾਰੇ ਆਰਟਿਸਟ ਨੇ ਸਾਡੇ ਪੰਜਾਬ ਦੇ ਵਿੱਚ ਜਿਹੜੇ ਆਰਟ ਨੂੰ ਹਲੇ ਵੀ ਪਿਆਰ ਕਰਦੇ ਨੇ ਔਰ ਹਮੇਸ਼ਾ ਕੁਛ ਨਾ ਕੁਛ ਨਵਾਂ ਲੈ ਕੇ ਆਉਂਦੇ ਨੇ। ਤਾਂ ਇੱਦਾਂ ਹੀ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਇੰਟੈਕਸ ਐਕਸਪੋ ਦੀਆਂ, ਜਿਸ ਜਗ੍ਹਾ ਤੇ ਗੁਰਕਮਲ ਪੰਧੇਰ ਨੇ, ਜਿਨ੍ਹਾਂ ਦੇ ਵੱਲੋਂ ਇਹ ਆਰਟ ਤਿਆਰ ਕੀਤਾ ਗਿਆ ਹੈ ਔਰ ਇੰਟੀਰੀਅਰ ਦੇ ਵਿੱਚ ਕਾਫੀ ਕੁਛ ਹੈ ਜੋ ਅਸੀਂ ਆਪਣੇ ਘਰ ਦੇ ਵਿੱਚ ਰੱਖ ਸਕਦੇ ਹਾਂ, ਲਗਾ ਸਕਦੇ ਹਾਂ। ਤਾਂ ਗੁਰਕਮਲ ਪੰਧੇਰ ਜਿਹੜੇ ਨੇ, ਕਿੰਨੇ ਸਮੇਂ ਤੋਂ ਇਸ ਆਰਟ ਨੂੰ ਕਰਦੇ ਆ ਰਹੇ ਨੇ ਜਾਂ ਕਿਸ ਤਰੀਕੇ ਦੇ ਨਾਲ ਇਸ ਆਰਟ ਨੂੰ ਉਹਨਾਂ ਦੇ ਵੱਲੋਂ ਤਿਆਰ ਕੀਤਾ ਗਿਆ ਹੈ, ਇਸ ਦੇ ਬਾਰੇ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਇਹਨਾਂ ਦੀ ਲਾਈਫ ਜਰਨੀ ਦੇ ਬਾਰੇ ਵੀ ਗੱਲਬਾਤ ਕਰਾਂਗੇ। ਔਰ ਜ਼ਿਆਦਾਤਰ ਜਿਹੜੀਆਂ ਲੜਕੀਆਂ ਨੇ ਉਹ ਆਰਟ ਨੂੰ ਬਹੁਤ ਪਿਆਰ ਕਰਦੀਆਂ ਨੇ, ਤਾਂ ਕਿਸ ਤਰੀਕੇ ਨਾਲ ਤਿਆਰ ਕੀਤਾ ਗਿਆ, ਇਸ ਦੇ ਬਾਰੇ ਅਸੀਂ ਗੱਲਬਾਤ ਕਰਦੇ ਹਾਂ। ਗੁਰਕਮਲ ਜੀ, ਜਿਵੇਂ ਕਿ ਕੋਈ ਵੀ ਨਾ ਲੜਕੀ ਹੈ, ਉਹ ਆਰਟ ਨੂੰ ਬਹੁਤ ਪਿਆਰ ਕਰਦੀ ਹੁੰਦੀ ਹੈ ਨਾ, ਕੁਛ ਅਜਿਹੀ ਸੋਚ ਹੁੰਦੀ ਹੈ ਵੀ ਅਸੀਂ ਕੁਛ ਵੱਖਰਾ ਕਰੀਏ, ਤਾਂ ਇਸ ਆਰਟ ਨੂੰ ਕਿੰਨੇ ਕੁ ਸਾਲਾਂ ਤੋਂ ਤਿਆਰ ਕਰ ਰਹੇ ਹੋ ਤੁਸੀਂ?
ਸਰ, ਮੈਨੂੰ ਘੱਟੋ ਘੱਟ 3 ਸਾਲ ਹੋ ਗਏ ਹੋਣੇ ਨੇ ਇਸ ਵਿੱਚ। ਬਚਪਨ ਵਿੱਚ ਮੇਰੀ ਹੌਬੀ ਹੁੰਦੀ ਸੀ, ਮੈਨੂੰ ਪੇਂਟਿੰਗ ਔਰ ਡਰਾਇੰਗ ਬਹੁਤ ਪਸੰਦ ਸੀ। ਫਿਰ ਕਾਲਜ ਵਿੱਚ ਇੱਕ ਸਬਜੈਕਟ ਸੀਗਾ ਆਰਟ ਦਾ ਤੇ ਮੈਂ ਉੱਥੋਂ ਹੀ ਸਿੱਖਿਆ ਜੋ ਮੇਰੇ ਟੀਚਰਸ ਨੇ ਮੈਨੂੰ ਸਿਖਾਤਾ। ਪ੍ਰੋਫੈਸ਼ਨਲੀ ਮੈਂ ਕੁਝ ਇਹਦੇ ਵਿੱਚ ਨਹੀਂ ਕੀਤਾ ਕਿਉਂਕਿ ਮੈਂ ਖੁਦ ਅਸਿਸਟੈਂਟ ਪ੍ਰੋਫੈਸਰ ਸੀ, ਕਾਲਜ ਵਿੱਚ ਪੜ੍ਹਾਉਂਦੀ ਰਹੀ ਹਾਂ। ਤਾਂ ਉਸ ਤੋਂ ਬਾਅਦ ਮੈਂ ਸੋਚਿਆ ਕਿ ਉਹ ਜੌਬ ਹੁਣ ਮੇਰੇ ਲਈ ਬੋਰਿੰਗ ਹੋ ਗਈ ਹੈ, ਤਾਂ ਮੈਨੂੰ ਆਪਣੀ ਹੌਬੀ ਨੂੰ ਪਰਸਿਊ ਕਰਨਾ ਚਾਹੀਦਾ। ਫਿਰ ਮੈਂ ਆਪਣੀ ਹੌਬੀ ਨੂੰ ਫੋਲੋ ਕਰਕੇ ਹੁਣ ਅੱਜ ਮੈਂ ਐਗਜ਼ੀਬਿਸ਼ਨਸ ਕਰਦੀ ਹਾਂ ਆਰਟ ਦੀਆਂ। ਇਹ ਸਾਰੀ ਪੇਂਟਿੰਗਸ ਕੈਨਵਸ ਦੇ ਉੱਪਰ ਬਣਾਈਆਂ ਗਈਆਂ ਨੇ ਐਕਰੈਲਿਕ ਕਲਰਸ ਦੇ ਵਿੱਚ and even oil colours we use ਕੀਤੇ ਜਾਂਦੇ ਨੇ। ਔਰ ਇਹਦੇ ਵਿੱਚ ਕੁਝ ਪੇਂਟਿੰਗਸ ਐਬਸਟਰੈਕਟ ਨੇ, ਕੁਝ ਪੇਂਟਿੰਗਸ ਡਿਵੋਸ਼ਨਲ ਨੇ, Religious ਨੇ, ਕੋਈ ਬਰਡਸ ਦੀ ਪੇਂਟਿੰਗਸ ਹੈ, ਕੋਈ ਨੇਚਰ ਦੀ ਪੇਂਟਿੰਗ ਹੈ। ਤਾਂ ਮੈਨੂੰ ਆਹ ਸਭ ਚੀਜ਼ਾਂ ਨੂੰ ਡਿਪਿਕਟ ਕਰਨਾ ਬਹੁਤ ਅੱਛਾ ਲੱਗਦਾ ਹੈ।
ਅੱਛਾ, ਤੁਸੀਂ ਕਾਲਜ ਪ੍ਰੋਫੈਸਰ ਰਹੇ ਹੋ, ਆਰਟਸ ਸਿਖਾਉਂਦੇ ਸੀ ਬੱਚਿਆਂ ਨੂੰ ਜਾਂ ਕੁਛ ਹੋਰ ਪੜ੍ਹਾਉਂਦੇ ਸੀ?
ਸਰ, ਮੈਂ ਇੰਗਲਿਸ਼ ਪੜ੍ਹਾਉਂਦੀ ਸੀ।
ਇੰਗਲਿਸ਼ ਪੜ੍ਹਾਉਂਦੇ ਸੀਗੇ।
ਮੇਰਾ ਸਬਜੈਕਟ ਡਿਫਰੈਂਟ ਸੀਗਾ ਬਿਲਕੁਲ ਤੇ ਆਰਟ ਦਾ ਮੇਰੇ ਹੌਬੀ ਸੀ, ਤਾਂ ਫਿਰ ਮੈਨੂੰ ਆਹ ਅੱਛਾ ਲੱਗਿਆ।
ਅੱਛਾ, ਇਹ ਜਿਵੇਂ Instagram ਦੇ ਉੱਤੇ ਅੱਜ ਕੱਲ੍ਹ ਬਹੁਤ ਫੇਮਸ ਹੁੰਦੇ ਨੇ, ਹਰ ਕੋਈ ਆਰਟਿਸਟ ਆਪਣਾ ਪੇਜ ਬਣਾਉਂਦਾ ਹੈ, ਤੁਸੀਂ ਵੀ ਆਪਣਾ ਪੇਜ ਬਣਾਇਆ?
ਹਾਂਜੀ, ਮੇਰਾ Instagram ਤੇ ਪੇਜ ਹੈ ਸੈਲੈਸਟੀਅਲ ਆਰਟ ਕਰਕੇ ਤੇ ਉੱਥੇ ਮੈਂ ਆਪਣਾ ਡਿਸਪਲੇ ਕਰਦੀ ਹਾਂ ਆਪਣੀ ਆਰਟ, ਆਪਣੀ ਪੋਸਟਸ ਪਾਉਂਦੀ ਹਾਂ ਔਰ ਰੀਲਸ ਪਾਉਂਦੀ ਹਾਂ।
ਅੱਛਾ, ਜਿਵੇਂ ਤੁਸੀਂ ਰੀਲਸ ਪਾਉਂਦੇ ਹੋ ਜਾਂ ਪੋਸਟ ਪਾਉਂਦੇ ਹੋ, ਤਾਂ ਜਿਨ੍ਹਾਂ ਨੇ ਕੁਝ ਖਰੀਦਣਾ ਹੁੰਦਾ ਆ ਜਾਂ ਰੱਖਣਾ ਆ ਆਪਣੇ ਕੋਲ ਨਾ, ਜਾਂ ਸਿੱਖਣਾ ਵੀ ਕਹਿ ਲਓ ਇੱਕ ਤਰ੍ਹਾਂ ਦਾ, ਤੁਹਾਡੇ ਨਾਲ ਕੰਟੈਕਟ ਕਿਵੇਂ ਕਰਦੇ ਆ ਫਿਰ Instagram ਦੇ ਥਰੂ?
ਤਾਂ ਉੱਥੇ ਹੀ ਅਪਰੋਚ ਕਰ ਲੈਂਦੇ ਨੇ, ਉਹ ਮੈਸੇਜ ਕਰਕੇ, DM ਕਰਕੇ ਉੱਥੋਂ ਅਪਰੋਚ ਕਰ ਲੈਂਦੇ ਨੇ। ਕਿਸੇ ਨੇ ਕਸਟਮਾਈਜ਼ ਕੋਈ ਆਰਡਰ ਪਲੇਸ ਕਰਨਾ ਤਾਂ ਆਰਡਰ ਵੀ ਪਲੇਸ ਕਰਦੇ ਨੇ, ਤਾਂ ਉੱਥੋਂ ਹੀ ਫਿਰ ਮੈਂ ਅੱਗੇ ਉਹਨਾਂ ਲਈ ਪੇਂਟਿੰਗਸ ਤਿਆਰ ਕਰਦੀ ਹਾਂ।
ਅੱਛਾ, ਐਜ਼ ਅ ਪ੍ਰੋਫੈਸਰ ਜਿਵੇਂ ਕਹਿੰਦੇ ਵੀ ਪੜ੍ਹਾਉਣਾ ਬੱਚਿਆਂ ਨੂੰ ਬਹੁਤ ਮੁਸ਼ਕਿਲ ਹੁੰਦਾ ਹੈ ਨਾ, ਤੁਸੀਂ ਉਹ ਜੌਬ ਛੱਡ ਕੇ ਆਰਟ ਦੇ ਵਿੱਚ ਆ ਗਏ, ਤਾਂ ਘਰਦਿਆਂ ਨੇ ਨਹੀਂ ਰੋਕਿਆ ਹੈਗਾ ਵੀ ਨਹੀਂ ਉਹ ਜਿਹੜੀ ਸੈਲਰੀ ਆਉਂਦੀ ਪਈ ਆ, ਕੋਈ ਗੱਲ ਨਹੀਂ, ਕੀ ਲੋੜ ਪਈ ਹੈ ਇੱਦਾਂ?
ਨਹੀਂ ਸਰ, ਘਰਦਿਆਂ ਨੇ ਮੈਨੂੰ ਸਪੋਰਟ ਕੀਤਾ ਤੇ ਉਹਨਾਂ ਨੇ ਕਿਹਾ ਕਿ ਜੋ ਮੇਰਾ ਦਿਲ ਕਰਦਾ ਮੈਨੂੰ ਉਹ ਕਰਨਾ ਚਾਹੀਦਾ, ਕਿਉਂਕਿ ਮੈਨੂੰ ਲੱਗ ਰਿਹਾ ਸੀ ਕਿ ਮੇਰਾ ਉੱਥੇ ਜੋ ਇੱਕ ਪਾਰਟਿਕੂਲਰ ਟਾਈਮ ਪੀਰੀਅਡ ਸੀ ਉਹ ਹੋ ਗਿਆ, ਮੈਂ ਜਿੰਨਾ ਦੇਣਾ ਸੀ ਮੈਂ ਦੇਤਾ। ਮੈਂ ਉੱਥੇ ਵੀ ਜੋਬ ਨੂੰ ਬਹੁਤ ਇੰਜੋਏ ਕੀਤਾ, ਬਹੁਤ ਅੱਛਾ ਮੇਰਾ ਐਕਸਪੀਰੀਅੰਸ ਰਿਹਾ। ਹੁਣ ਮੈਨੂੰ ਆਹ ਕਰਨ ਦਾ ਦਿਲ ਕੀਤਾ ਤਾਂ ਮੈਂ ਆਹ ਆਪਟ ਕੀਤਾ। ਮੈਨੂੰ ਲੱਗਦਾ ਹੈ ਕਿ ਇੱਕ ਇਨਸਾਨ ਦੇ ਅੰਦਰ ਬਹੁਤ ਕੁਝ ਹੁੰਦਾ, ਬਹੁਤ ਵਰਸਟਾਈਲ ਹੁੰਦਾ ਤੇ ਉਹਦੇ ਵਿੱਚ ਜਿੰਨੀਆਂ ਵੀ ਟੈਲੈਂਟਸ ਹੋਣ, ਸਕਿੱਲਸ ਹੋਣ, ਉਹਨੂੰ ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਸਮਾਂ ਦੇਣਾ ਚਾਹੀਦਾ ਲਾਈਫ 'ਚ। ਤਾਂ ਹੁਣ ਮੇਰਾ ਸੈਕਿੰਡ ਆ।
ਇਹ ਮੰਨਦੇ ਕਿ ਜਿਹੜੇ ਆਰਟਿਸਟ ਹੁੰਦੇ ਨੇ, ਉਹਨਾਂ ਦੇ ਜੋ ਮਨ ਦੇ ਵਿੱਚ ਹੁੰਦਾ ਹੈ ਜਾਂ ਦਿਮਾਗ ਦੇ ਵਿੱਚ ਹੁੰਦਾ ਹੈ, ਉਸ ਨੂੰ ਲਿਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਨਾ ਹਰ ਇੱਕ ਆਰਟ ਦੇ ਵਿੱਚ।
ਹਾਂਜੀ, ਬਿਲਕੁਲ, ਜਿਸ ਤਰ੍ਹਾਂ ਦਾ ਕੋਈ ਇਨਸਾਨ ਹੁੰਦਾ ਉਹ ਉਸੇ ਤਰੀਕੇ ਦੀ ਆਰਟ ਨੂੰ ਬਣਾਊਗਾ। ਮੈਂ ਜ਼ਿਆਦਾਤਰ Religious ਆਰਟ ਬਹੁਤ ਬਣਾਉਂਦੀ ਸੀ, ਬਟ ਕਿਉਂਕਿ ਲੋਕਾਂ ਦੀ ਸੋਚ, ਲਾਈਫ ਸਟਾਈਲ ਬਹੁਤ ਡਿਫਰੈਂਟ ਹੋ ਗਿਆ, ਉਹ ਐਬਸਟਰੈਕਟ ਚੀਜ਼ਾਂ ਪਸੰਦ ਕਰਦੇ ਆ, ਤਾਂ ਫਿਰ ਮੈਂ ਐਬਸਟਰੈਕਟ ਵੀ, ਉਹਦੇ ਵਿੱਚ ਵੀ ਆਪਣਾ ਇੰਟਰਸਟ ਬਣਾਇਆ ਕਿ ਐਬਸਟਰੈਕਟ ਇੰਪ੍ਰੈਸ਼ਨਸ ਕਿਵੇਂ ਮੈਂ ਕ੍ਰੀਏਟ ਕਰਕੇ ਲੋਕਾਂ ਦੇ ਅਕੋਰਡਿੰਗ, ਟੇਸਟ ਦੇ ਅਕੋਰਡਿੰਗ ਬਣਾ ਸਕਦੀ ਹਾਂ। ਤਾਂ ਉਹ ਜ਼ਰੂਰ ਹੁੰਦਾ ਕਿ ਤੁਸੀਂ ਜਿਸ ਤਰ੍ਹਾਂ ਦੇ ਪਰਸਨ ਹੋ, ਤੁਹਾਨੂੰ ਉਸ ਤਰ੍ਹਾਂ ਦੀ ਚੀਜ਼ਾਂ ਹੀ ਪਸੰਦ ਹੈ। ਮੈਨੂੰ ਨੇਚਰ ਨਾਲ ਮੈਂ ਬਹੁਤ ਜੁੜੀ ਹੋਈ ਹਾਂ, ਤਾਂ ਮੈਨੂੰ ਨੇਚਰ ਬਹੁਤ ਪਸੰਦ ਹੈ, ਤਾਂ ਮੈਂ ਨੇਚਰ ਕਿਤੇ ਨਾ ਕਿਤੇ ਮੇਰੀ ਪੇਂਟਿੰਗਸ 'ਚ ਆ ਹੀ ਜਾਂਦੀ ਹੈ। ਉਹ ਵਾਲੀ ਪੇਂਟਿੰਗ ਵੀ ਨੇਚਰ ਰਿਲੇਟਡ ਹੈ ਔਰ ਇੱਧਰ ਟਰੀਜ਼ ਦੀ ਪੇਂਟਿੰਗ ਹੈ, ਬਰਡਸ ਦੀ ਪੇਂਟਿੰਗ ਹੈ, ਉਹ ਸਾਰੀ ਨੇਚਰ, ਕਿਉਂਕਿ ਨੇਚਰ ਪੀਸ ਦਿੰਦੀ ਹੈ ਇਨਸਾਨ ਨੂੰ, ਤਾਂ ਉਹੀ ਆਰਟ ਵਿੱਚ ਡਿਪਿਕਟ ਹੁੰਦਾ ਹੈ।
ਯਾਨੀ ਕਿ ਤੁਸੀਂ ਚਾਂਸ ਹੈ ਜਿਹੜਾ ਉਹ ਦੇਖਿਆ ਵੀ ਹਾਂ, ਇਹ ਚਾਂਸ ਲੈਣਾ ਚਾਹੀਦਾ ਹੈ ਨਾ, ਆਰਟ ਦੇ ਵਿੱਚ ਆਉਣਾ ਚਾਹੀਦਾ।
ਬਿਲਕੁਲ ਬਿਲਕੁਲ।
ਅੱਛਾ, ਹੁਣ ਜਿਵੇਂ ਕਿ ਆਲੇ ਦੁਆਲੇ ਜਿਹੜੇ ਹੁੰਦੇ ਨੇ, ਨੌਜਵਾਨ ਕੁੜੀਆਂ ਦੀ ਗੱਲ ਕਰ ਲੈਂਦੇ ਆਪਾਂ ਨਾ, ਬਹੁਤ ਸਾਰੀਆਂ ਨੌਜਵਾਨ ਕੁੜੀਆਂ ਅਜਿਹੀਆਂ ਨੇ ਜਿਹੜੀਆਂ ਕੁਝ ਕਰਨਾ ਚਾਹੁੰਦੀਆਂ ਨੇ, ਲੇਕਿਨ ਬਹੁਤ ਸਾਰੇ ਰੁੱਝੀਆਂ ਹੁੰਦੀਆਂ ਕੰਮਾਂ ਕਾਰਾਂ ਦੇ ਵਿੱਚ ਜਾਂ ਕਿਸੇ ਤਰੀਕੇ ਨਾਲ ਰਹਿ ਜਾਂਦੀਆਂ ਨੇ ਨਾ ਆਪਣਾ ਜਿਹੜਾ ਅੰਦਰੋਂ ਟੈਲੈਂਟ ਦਿਖਾਉਣ ਦੇ ਲਈ। ਤਾਂ ਅਜਿਹੇ ਨੌਜਵਾਨ ਕੁੜੀਆਂ ਦੇ ਨਾਲ ਜੇ ਸਾਥ ਦੇਣਾ ਹੋਵੇ ਜਾਂ ਮੈਸੇਜ ਦੇਣਾ ਹੋਵੇ, ਕੀ ਦਵੋਗੇ?
ਸਰ, ਮੈਸੇਜ ਤਾਂ ਮੈਂ ਆਹੀ ਦਊਂਗੀ ਕਿ ਆਪਣੀ ਜੋ ਵੀ ਤੁਹਾਡਾ ਸਕਿੱਲ ਹੈ, ਟੈਲੈਂਟ ਹੈ, ਉਹਨੂੰ ਕਦੇ ਨਾ ਛੱਡੋ, ਉਹਨੂੰ ਜ਼ਰੂਰ ਅੱਗੇ ਲੈ ਕੇ ਆਓ, ਚਾਹੇ ਛੋਟੇ ਲੈਵਲ 'ਤੇ ਹੀ ਕਰੋ, ਬਟ ਉਹਨੂੰ ਕਰੋ ਜ਼ਰੂਰ। ਉਹਨੂੰ ਕਿਸੇ ਤਰੀਕੇ ਲੋਕਾਂ ਨੂੰ ਸ਼ੋਕੇਸ ਕਰੋ, ਪ੍ਰਮੋਟ ਕਰੋ, ਸੋ that ਜੋ ਤੁਹਾਡੇ ਅੰਦਰ ਰੱਬ ਨੇ ਇੱਕ ਖੂਬੀ ਪੈਦਾ ਕਰਕੇ ਭੇਜੀ ਹੈ, ਉਹਨੂੰ ਤੁਸੀਂ ਐਕਸਪਲੋਰ ਜ਼ਰੂਰ ਕਰੋ। ਮੈਂ ਆਹ ਕਰੂੰਗੀ।
ਬਹੁਤ ਧੰਨਵਾਦ ਜੀ।
Thank you.
ਸੋ ਇਹ ਗੁਰਕਮਲ ਪੰਧੇਰ ਸੀਗੇ ਜਿਨ੍ਹਾਂ ਨੇ ਇਹ ਆਰਟ ਤਿਆਰ ਕੀਤਾ ਹੈ ਤੇ ਐਜ਼ ਅ ਪ੍ਰੋਫੈਸਰ ਜਿਹੜਾ ਇਹਨਾਂ ਨੇ ਆਪਣੀ ਜੌਬ ਸਟਾਰਟ ਕੀਤੀ, ਲੇਕਿਨ ਪੜ੍ਹਾਈ ਕਰਨ ਤੋਂ ਬਾਅਦ ਜੋ ਇਹਨਾਂ ਦਾ ਹੌਬੀ ਸੀਗੀ ਕਿ ਅਸੀਂ ਆਰਟ ਕਰਨਾ ਹੈ, ਤਾਂ ਆਰਟ ਦੇ ਵਿੱਚ ਇਹਨਾਂ ਨੇ ਅੱਗੇ ਆਉਣਾ ਪਸੰਦ ਕੀਤਾ ਤੇ ਅੱਜ ਐਗਜ਼ੀਬਿਸ਼ਨਸ ਦੇ ਵਿੱਚ ਪਹੁੰਚਦੇ ਨੇ ਔਰ ਆਪਣੀ ਐਗਜ਼ੀਬਿਸ਼ਨਸ ਦੇ ਉੱਤੇ ਜੋ ਹੁਣ ਤੱਕ ਦੀ ਆਰਟ ਹੈ ਉਹ ਦਿਖਾਉਂਦੇ ਨੇ ਲੋਕਾਂ ਨੂੰ ਤੇ ਬਹੁਤ ਲੋਕਾਂ ਨੂੰ ਪਸੰਦ ਵੀ ਆਉਂਦਾ। ਤਾਂ Instagram ਦੇ ਉੱਤੇ ਆਪਣਾ ਪੇਜ ਵੀ ਬਣਾਇਆ ਗਿਆ ਇਹਨਾਂ ਦੇ ਵੱਲੋਂ ਔਰ ਜਿਵੇਂ ਕਿ ਦੇਖਣ ਨੂੰ ਮਿਲਦਾ ਹੈ ਕਿ ਮੁੰਡੇ ਕੁੜੀਆਂ ਨੇ ਜਿਹੜੇ ਜੋ ਕੁਝ ਕਰਨਾ ਚਾਹੁੰਦੇ ਨੇ, ਖਾਸ ਕਰਕੇ Instagram ਦੇ ਥਰੂ ਜਿਹੜੇ ਫੇਮਸ ਬਹੁਤ ਜ਼ਿਆਦਾ ਹੁੰਦੇ ਨੇ, ਕਿਉਂਕਿ ਉਹਨਾਂ ਦਾ ਆਰਟ ਹੈ ਜਿਹੜਾ ਲੋਕਾਂ ਤੱਕ ਪਹੁੰਚਦਾ। ਤਾਂ ਇਸੇ ਤਰੀਕੇ ਨਾਲ ਸਾਨੂੰ ਵੀ ਸਾਥ ਦੇਣਾ ਚਾਹੀਦਾ ਹੈ ਅਜਿਹੇ ਨੌਜਵਾਨ ਮੁੰਡੇ ਕੁੜੀਆਂ ਦਾ ਜਿਹੜੇ ਆਪਣਾ ਕੁਛ ਕਰਨਾ ਚਾਹੁੰਦੇ ਨੇ। ਸੋ ਵਧੇਰੀ ਅਪਡੇਟ ਸੀ ਜੋ Daily Post Punjabi ਦੇ ਨਾਲ, ਕੈਮਰਾ ਪਰਸਨ ਹੈਪੀ ਗਰੇਵਾਲ ਦੇ ਨਾਲ ਗੁਰਦੀਪ ਸਿੰਘ ਮੈਂ।